ਮੇਰਾ ਜੀ ਨਹੀਂ ਲੱਗਦਾ।
ਕੰਬਦਾ ਹੈ ਸੂਰਜ ਮਗਦਾ।
ਇੱਕ ਸੀ, ਉਹ ਵੀ ਨਹੀਂ ਲੱਭਦਾ।
ਆਦਮ ਤੂੰ ਕਿੱਥੇ ਐ? ਆ ਜਾ, ਤੂੰ ਕਿੱਥੇ ਐ? ਆ ਜਾ, ਤੂੰ ਕਿੱਥੇ ਐ?
ਖੁਸ਼ਖਬਰੀ ਦੇ ਇਸ ਨਵੇਂ ਭਾਗ ਵਿੱਚ ਆਪ ਸਭ ਦਾ ਸਵਾਗਤ ਹੈ। ਪਵਿੱਤਰ ਬਾਈਬਲ ਵਿੱਚ ਮੱਤੀ ਦੀ ਇੰਜੀਲ ਦੇ 13ਵੇਂ ਅਧਿਆਇ ਵਿੱਚ ਅਸੀਂ ਇਸ ਤਰ੍ਹਾਂ ਪੜ੍ਹਦੇ ਹਾਂ: ਉਸ ਨੇ ਉਹਨਾਂ ਨੂੰ ਇੱਕ ਹੋਰ ਦ੍ਰਿਸ਼ਟਾਂਤ ਦੇ ਕੇ ਕਿਹਾ ਭਈ ਸਵਰਗ ਦਾ ਰਾਜ ਇੱਕ ਮਨੁੱਖ ਵਰਗਾ ਹੈ ਜਿਹਨੇ ਆਪਣੇ ਖੇਤ ਵਿੱਚ ਚੰਗਾ ਬੀ ਬੀਜਿਆ, ਪਰ ਜਦ ਲੋਕ ਸੌਂ ਰਹੇ ਸਨ ਤਦ ਉਹਦਾ ਵੈਰੀ ਆਇਆ ਅਤੇ ਉਸ ਦੀ ਕਣਕ ਵਿੱਚ ਜੰਗਲੀ ਬੂਟੀ ਬੀਜ ਗਿਆ। ਸੁਰਗ ਦੇ ਰਾਜ ਬਾਰੇ ਤੀਜਾ ਵਿਸ਼ਾ ਇਹ ਹੈ ਕਿ ਇਸ ਰਾਜ ਦਾ ਇੱਕ ਰਾਜਾ ਹੈ ਅਤੇ ਉਸਦੇ ਇੱਕ ਲੋਕ ਹਨ। ਕਿਸੇ ਵੀ ਰਾਜੇ ਦਾ ਰਾਜ ਬਣਨ ਦੇ ਤਿੰਨ ਤਰੀਕੇ ਹਨ। ਪਹਿਲਾਂ, ਪਰੰਪਰਾਗਤ ਢੰਗ ਅਰਥਾਤ ਪਿਤਾ ਰਾਜਾ ਸੀ, ਇਸ ਲਈ ਹੁਣ ਪੁੱਤਰ ਰਾਜਾ ਬਣ ਗਿਆ। ਦੂਜਾ, ਰਾਜ ਵਿੱਚ ਬਗਾਵਤ ਰਾਹੀਂ, ਭਾਵ ਕਿਸੇ ਨੇ ਰਾਜੇ ਦੇ ਵਿਰੁੱਧ ਬਗਾਵਤ ਕੀਤੀ ਅਤੇ ਰਾਜੇ ਨੂੰ ਕੈਦ ਕਰਕੇ ਜਾਂ ਉਸ ਨੂੰ ਮਾਰ ਕੇ ਖੁਦ ਰਾਜਾ ਬਣ ਗਿਆ। ਤੀਜਾ, ਇੱਕ ਰਾਜੇ ਨੇ ਬਾਹਰੋਂ ਹਮਲਾ ਕਰਕੇ ਦੂਜੇ ਰਾਜੇ ਨੂੰ ਇੱਕ ਯੁੱਧ ਵਿੱਚ ਹਰਾ ਦਿੱਤਾ ਅਤੇ ਰਾਜਾ ਬਣ ਗਿਆ। ਪਰ ਸਵਰਗ ਦੇ ਰਾਜ ਦਾ ਰਾਜਾ ਬਣਨ ਲਈ ਪ੍ਰਭੂ ਯਿਸੂ ਮਸੀਹ ਆਪ ਸਵਰਗ ਤੋਂ ਹੇਠਾਂ ਆਇਆ ਅਤੇ ਮਨੁੱਖ ਦੇ ਨਾਲ ਮਾਸ ਅਤੇ ਲਹੂ ਦੇ ਨਾਲ ਭਾਗੀਦਾਰ ਬਣਿਆ, ਭਾਵ ਅਵਤਾਰ ਹੋਇਆ। ਉਹ ਪਾਪ ਤੋਂ ਅਣਜਾਣ ਸੀ, ਉਸ ਵਿੱਚ ਕੋਈ ਪਾਪ ਨਹੀਂ ਸੀ, ਉਸਨੇ ਕੋਈ ਪਾਪ ਨਹੀਂ ਕੀਤਾ ਸੀ। ਉਸਨੇ ਗਾਲਾਂ ਵੱਟੇ ਗਾਲਾਂ ਵਾਪਸ ਨਹੀਂ ਕੀਤੀਆਂ, ਪਰ ਉਸਨੇ ਆਪਣੇ ਆਪ ਨੂੰ ਸੱਚੇ ਜੱਜ ਦੇ ਹਵਾਲੇ ਕਰ ਦਿੱਤਾ। ਬੇਦਾਗ ਅਤੇ ਨਿਰਦੋਸ਼ ਹੋਣ ਦੇ ਬਾਵਜੂਦ ਉਸਨੇ ਖੁਦ ਮਨੁੱਖ ਦੇ ਪਾਪਾਂ ਦੀ ਸਜ਼ਾ ਭੁਗਤਾਈ, ਤਾਂ ਜੋ ਉਹ ਮਨੁੱਖ ਦੇ ਪਾਪ, ਇਸ ਦੇ ਪ੍ਰਭਾਵ ਅਤੇ ਇਸ ਦੀ ਸਜ਼ਾ ਤੋਂ ਮੁਕਤ ਕਰ ਸਕੇ। ਜੋ ਕੋਈ ਉਸ ਵਿੱਚ ਵਿਸ਼ਵਾਸ ਕਰਦਾ ਹੈ, ਉਹ ਉਸ ਦੀ ਪ੍ਰਜਾ ਬਣ ਜਾਂਦਾ ਹੈ ਅਤੇ ਉਹ ਉਹਨਾਂ ਦਾ ਰਾਜਾ ਬਣ ਜਾਂਦਾ ਹੈ। ਕੀ ਤੁਸੀਂ ਪ੍ਰਭੂ ਯਿਸੂ ਮਸੀਹ ਨੂੰ ਆਪਣਾ ਰਾਜਾ ਬਣਾਉਣਾ ਚਾਹੋਗੇ?